ਇੰਨਾ ਕੁ ਹੈਗਾ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰੁਤਬਾ ਮਿਲਿਆ ਹੋਇਆ। ਮੈਨੂੰ ਵੀ ਪਿਛਲੇ ਸਾਲ ਇੱਕ ਜਿਵੇਂ ਕਹਿ ਦਈਏ ਵੀ ਅਸੀਂ ਤਾਂ ਹੱਥ ਇੱਦਾਂ ਕਰ ਲੈਂਦੇ ਹਾਂ ਆ ਕੇ, ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ ਉਹ ਇਹ ਬਖਸ਼ ਦਿੰਦੇ ਆ। ਦਰਬਾਰ ਤੇ ਆ ਕੇ ਜੀ ਮੈਂ ਇਹੀ ਕਹਿਣਾ ਵੀ ਦੁਆ ਮੰਗਿਆ ਕਰੋ, ਹਰੇਕ ਮਾਂ ਨੂੰ ਮਾਲਕ ਪੁੱਤ ਨਸੀਬ ਕਰੇ, ਔਲਾਦ ਨਸੀਬ ਕਰੇ, ਹਰੇਕ ਭੈਣ ਨੂੰ ਰੱਬ ਭਰਾ ਨਸੀਬ ਕਰੇ, ਹਰੇਕ ਬੰਦੇ ਨੂੰ ਮਾਲਕ ਔਲਾਦ ਦੀ ਤੌਫੀਕ ਬਖਸ਼ੇ, ਉਹਦਾ ਜੱਗ ਤੇ ਨਾਂ ਰਵੇ।
ਤੁਹਾਡੇ ਚੈਨਲ ਰਾਹੀਂ ਸਾਰੇ ਆਪ ਤੁਸੀਂ ਤਾਂ ਆਪ ਦਿਖਾਤਾ ਮੇਲਾ ਸਾਰਿਆਂ ਨੂੰ, ਸੰਗਤ ਨੂੰ, ਜਿਹੜੇ ਬਾਹਰ ਬੈਠੇ ਆ, ਕੋਈ ਕਿਤੇ ਦੂਰ ਬੈਠਾ ਆ। ਅਸੀਂ ਤੁਹਾਡੇ ਚੈਨਲ ਦਾ ਬਹੁਤ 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 ਹੀ ਸ਼ੁਕਰਗੁਜ਼ਾਰ ਕਰਦੇ ਆ, ਜਿਨ੍ਹਾਂ ਨੇ ਦੂਰ ਤੱਕ ਚੈਨਲ ਭੇਜ ਦਿੱਤੇ ਆ ਜੀ। ਸੰਗਤ ਵਾਸਤੇ ਹਰ ਸਾਲ ਹੀ ਇਹ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ ਪ੍ਰਬੰਧ ਜ਼ਿਆਦਾ ਕਰੀਦਾ, ਕੋਈ ਰਾਸ਼ਨ ਦਾ, ਕੋਈ ਛਬੀਲਾਂ ਦਾ, ਕਿਸੇ ਤਰ੍ਹਾਂ ਵੀ ਇਹਨਾਂ ਨੂੰ ਲੈ ਕੇ, ਹਾਂਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਆ ਪ੍ਰਬੰਧਕਾਂ ਵੱਲੋਂ ਜਿਹੜਾ ਇਹ ਸੇਵਾ ਦਾ ਸੰਗਤ ਲਈ ਮੇਲੇ ਵਿੱਚ ਦੇਖ ਰੇਖ ਕੀਤੀ ਜਾ ਰਹੀ ਹੈ। ਬਹੁਤ ਅੱਛੇ ਢੰਗ ਦੇ ਨਾਲ ਇਹ ਦੇਖ ਰੇਖ ਕੀਤੀ ਜਾ ਰਹੀ ਹੈ। ਐਨੇ ਇਕੱਠ ਮੇਲੇ ਨੂੰ ਸੰਗਤ ਸਾਂਭ ਰਹੀ ਆ।
ਜੈ ਸਾਈਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਸਨ ਮਾਣਕ। ਸੋ ਜਿਹੜੇ ਫਕੀਰ ਹੁੰਦੇ ਆ ਉਹ ਰੱਬ ਦੇ ਨਾਲ ਜੋੜਦੇ ਆ, ਤੇ ਦਰਬਾਰਾਂ ਤੇ ਜਿਹੜੀ ਸੰਗਤ ਜਾਂਦੀ ਆ ਉਹ ਝੋਲੀਆਂ ਭਰ ਕੇ ਹੀ ਆਉਂਦੀ ਆ। ਸੋ ਫਿਲੌਰ ਦੇ ਵਿੱਚ ਸੱਤੇ ਰਹਿਮਤਾਂ, ਉਸ ਖੁਦਾ ਦੀ ਬੜੀ ਰਹਿਮਤ ਆ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ। ਸੋ ਦਰਬਾਰ ਮਈਆ ਜੀ ਭਗਵਾਨ ਫਿਲੌਰ, ਸੋ ਆਏ ਸਾਲ ਇਹ ਮੇਲਾ ਕਰਾਇਆ ਜਾਂਦਾ ਹੈ। ਸੋ ਸਾਰੀ ਸੰਗਤ ਦਾ ਸਹਿਯੋਗ ਹੁੰਦਾ ਹੈ। ਇਲਾਕੇ ਦੇ ਲੋਕ, NRI ਭਰਾ, ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਭਰਾ, ਸਾਰੇ ਸੇਵਾਦਾਰ ਬਣ ਕੇ ਆਉਂਦੇ ਆ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ। ਸੋ ਇਸ ਮੇਲੇ ਦੀਆਂ ਹਮੇਸ਼ਾ ਜਿਹੜੀਆਂ ਕਹਿ ਦਈਏ ਗੱਲਾਂ ਹੁੰਦੀਆਂ, ਦੂਰ ਦੂਰ ਤੱਕ ਲੋਕ ਇੱਥੇ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਆ। ਸੋ ਸਾਰੀ ਸੰਗਤ ਨੂੰ ਮੇਰੇ ਵੱਲੋਂ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ। ਦਾਤਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਗੱਦੀ ਨਸ਼ੀਨ ਨੇਮੋ ਜੀ ਸਰਕਾਰ, ਸਾਡੇ ਮਈਆ ਜੀ, ਉਹਨਾਂ ਦਾ ਆਸ਼ੀਰਵਾਦ ਸਾਰਿਆਂ ਤੇ ਬਣਿਆ ਰਵੇ। ਤੇ ਸਾਡੇ ਮੁੱਖ ਸੇਵਾਦਾਰ ਸ਼ੰਭੂਨਾਥ ਜੀ, ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੈ, ਸੋ ਉਹ ਵੀ ਇੱਥੇ ਸੇਵਾ ਕਰਦਾ। ਮਿਹਰਬਾਨੀ ਜੀ।
ਮੈਂ ਵੇਖ ਰਿਹਾ ਤੁਸੀਂ ਸੰਗਤ ਦੇ ਵਿੱਚ ਕੀ ਹੁੰਮ ਹੁਮਾ ਕੇ ਜੁੜ ਰਹੇ ਹੋ ਨਾਲ, ਹਨਾ? ਮਹਿੰਦੀ ਦੀ ਰਸਮ ਦੇ ਵਿੱਚ ਵੀ ਤੁਸੀਂ ਮਹਿੰਦੀ ਲਵਾਈ ਹੱਥਾਂ ਤੇ, ਤੇ ਕਿੱਦਾਂ ਦਾ ਲੱਗ ਰਿਹਾ ਵੀ ਇਸ ਸੰਗਤ ਦੇ ਨਾਲ, ਆਮ ਸੰਗਤ ਨਾਲ ਰਲ ਕੇ ਮੱਥਾ ਟੇਕ ਰਹੇ ਹੋ ਤੇ ਇੱਥੇ ਅਟੈਂਡ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਜੀ?
ਮੈਂ ਪਹਿਲਾਂ ਵੀ ਕਿਹਾ, ਇੱਥੇ ਕੋਈ ਕਲਾਕਾਰ ਵੱਡਾ ਨਹੀਂ, ਕੋਈ ਛੋਟਾ ਨਹੀਂ। ਇੰਨਾ ਕੁ ਹੈਗਾ ਵੀ ਚਲੋ ਸਾਰਿਆਂ ਨੂੰ ਇੱਕ ਸੇਵਾਦਾਰ ਦਾ ਰੁਤਬਾ ਮਿਲਿਆ ਹੋਇਆ। ਮੈਨੂੰ ਵੀ ਪਿਛਲੇ ਸਾਲ ਇੱਕ ਜਿਵੇਂ ਕਹਿ ਦਈਏ ਵੀ ਅਸੀਂ ਤਾਂ ਹੱਥ ਇੱਦਾਂ ਕਰ ਲੈਂਦੇ ਹਾਂ ਆ ਕੇ, ਤੇ ਜੋ ਵੀ ਇਹਨਾਂ ਦਾ ਜੋ ਵੀ ਰਹਿਮਤ ਹੁੰਦੀ ਹੈ ਉਹ ਇਹ ਬਖਸ਼ ਦਿੰਦੇ ਆ। ਸੋ ਸੇਵਾਦਾਰ ਦਾ ਜਿਵੇਂ ਕਹਿ ਦਈਏ ਸਾਨੂੰ ਭੂਮਿਕਾ ਨਿਭਾਉਣ 'ਚ ਵਧੀਆ ਲੱਗਦਾ, ਕਲਾਕਾਰੀ 'ਚ ਨਹੀਂ ਉੱਦਾਂ ਚੰਗਾ ਲੱਗਦਾ। ਸੋ ਜਿੰਨੀ ਵੀ ਸੰਗਤ ਆਉਂਦੀ ਹੈ, ਸਾਰੇ ਇੱਥੇ ਦਿਲੋਂ ਸੇਵਾ ਕਰਦੇ ਆ ਤੇ ਮਾਲਕ ਦੀ ਬੜੀ ਰਹਿਮਤ ਆ। ਬਾਕੀ ਸਾਰੇ ਭਰਾ ਨਾਲ ਖੜ੍ਹੇ ਆ, ਇਹ ਵੀ ਬਹੁਤ ਪਹਿਲਾਂ ਤੋਂ ਜੁੜੇ ਹੋਏ ਆ। ਜਿੱਦਾਂ ਮੈਨੂੰ ਤਾਂ ਥੋੜ੍ਹਾ ਟਾਈਮ ਹੋਇਆ ਇੱਥੇ ਜੁੜੇ ਨੂੰ, ਪਰ ਇੱਥੇ ਸੱਚੀ ਸੁੱਚੀ ਗੱਲ ਹੈ ਸਾਰੀ। ਕਿਸੇ ਨੂੰ ਕਿਸੇ ਪਖੰਡਬਾਜ਼ੀ 'ਚ ਨਹੀਂ ਪਾਇਆ ਜਾਂਦਾ। ਇੱਥੇ ਲੋਕ ਸਜਦਾ ਸਲਾਮ ਕਰਦੇ ਆ, ਰੂਹ ਰਾਜੀ ਹੋ ਜਾਂਦੀ ਆ ਕੇ। ਹਾਂਜੀ, ਹਾਂਜੀ।
ਠੀਕ ਹੈ।
ਦਰਬਾਰ ਤੇ ਆ ਕੇ ਜੀ ਮੈਂ ਇਹੀ ਕਹਿਣਾ ਵੀ ਦੁਆ ਮੰਗਿਆ ਕਰੋ, ਹਰੇਕ ਮਾਂ ਨੂੰ ਮਾਲਕ ਪੁੱਤ ਨਸੀਬ ਕਰੇ, ਔਲਾਦ ਨਸੀਬ ਕਰੇ, ਹਰੇਕ ਭੈਣ ਨੂੰ ਰੱਬ ਭਰਾ ਨਸੀਬ ਕਰੇ, ਹਰੇਕ ਬੰਦੇ ਨੂੰ ਮਾਲਕ ਔਲਾਦ ਦੀ ਤੌਫੀਕ ਬਖਸ਼ੇ, ਉਹਦਾ ਜੱਗ ਤੇ ਨਾਂ ਰਵੇ। ਸੋ ਇੱਥੇ ਕੋਈ ਪੁੱਤ ਮੰਗਦੀ ਆ ਕੇ ਭੈਣ ਸਾਡੀ, ਕੋਈ ਮਾਂ ਮੰਗਦੀ ਆ, ਮਾਂ ਕੋਈ ਪੁੱਤ ਮੰਗਦੀ ਆ, ਕੋਈ ਭਰਾ ਮੰਗਦੀ ਆ, ਹੈ ਨਾ। ਸੋ ਇਹੀ ਕਹੂੰਗਾ, ਇੱਕ ਵੀਰ ਦਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਉਹ ਭੈਣਾਂ ਭਾਵੇਂ ਲੱਖ ਜਿਉਂਦੀਆਂ, ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਹੋ ਇੱਕ ਵੀਰ ਦਈਂ ਵੇ ਰੱਬਾ ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ।
ਸਾਰੀ ਸੰਗਤ ਨੂੰ ਮਈਆ ਭਗਵਾਨ ਦੇ ਵੱਲੋਂ ਜੀ।
ਬਾਈ ਜੀ, ਗੱਲ ਏਦਾਂ B1
ਤੇ ਦਰਬਾਰ ਵੱਲੋਂ ਸਾਰੀ ਸੰਗਤਾਂ ਵਾਸਤੇ ਪ੍ਰਬੰਧ ਬਹੁਤ ਕੀਤਾ, ਫਿਰ ਵੀ ਥੋੜ੍ਹਾ ਰਹਿ ਜਾਂਦਾ।
ਇਹ ਪਿਛਲੀਆਂ ਲਾਈਟਾਂ
ਜਿੰਨੇ ਸਾਧੂ ਸੰਤ ਫਕੀਰ ਆਏ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਹਾਂਜੀ, ਤੁਹਾਡੇ ਚੈਨਲ ਰਾਹੀਂ ਸਾਰੇ ਆਪ ਤੁਸੀਂ ਆਪ ਦਿਖਾਤਾ ਮੇਲਾ ਸਾਰਿਆਂ ਨੂੰ, ਸੰਗਤ ਨੂੰ, ਜਿਹੜੇ ਬਾਹਰ ਬੈਠੇ ਆ, ਕੋਈ ਕਿਤੇ ਦੂਰ ਬੈਠਾ ਆ। ਅਸੀਂ ਤੁਹਾਡੇ ਚੈਨਲ ਦਾ ਬਹੁਤ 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 ਹੀ ਸ਼ੁਕਰਗੁਜ਼ਾਰ ਕਰਦੇ ਆ, ਜਿਨ੍ਹਾਂ ਨੇ ਦੂਰ ਤੱਕ ਚੈਨਲ ਭੇਜ ਦਿੱਤੇ ਆ ਜੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਐਤਕੀ ਸੰਗਤ ਵਾਸਤੇ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਆ ਜੀ?
ਸੰਗਤ ਵਾਸਤੇ ਹਰ ਸਾਲ ਹੀ ਇਹ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ ਪ੍ਰਬੰਧ ਜ਼ਿਆਦਾ ਕਰੀਦਾ, ਕੋਈ ਰਾਸ਼ਨ ਦਾ, ਕੋਈ ਛਬੀਲਾਂ ਦਾ, ਕਿਸੇ ਤਰ੍ਹਾਂ ਵੀ ਨਾ ਲੈ ਕੇ, ਹਾਂਜੀ, ਹਰ ਪਾਸੇ ਚਾਣੀਆਂ ਛਬੀਲਾਂ ਲਾਉਣ ਵਾਸਤੇ ਬਹੁਤ ਹੀ ਜ਼ਿਆਦਾ ਕਰੀਦਾ। ਫਿਰ ਵੀ ਅਸੀਂ ਬਹੁਤ ਜ਼ਿਆਦਾ ਖਿਮਾ ਜਾਚਕ ਜਿਨ੍ਹਾਂ ਦੇ ਕਈ ਜਗ੍ਹਾ ਤੇ ਕਮੀਆਂ ਰਹਿ ਜਾਂਦੀਆਂ, ਉਹ ਆਉਂਦੇ ਸਾਲ ਨੂੰ ਕਮੀਆਂ ਜ਼ਰੂਰ ਪੂਰੀਆਂ ਕਰਾਂਗੇ ਅਸੀਂ।
ਸੰਗਤ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਸੰਗਤ ਦਿੱਲੀ ਤੋਂ ਆਈ ਸੀ ਰਾਤੀ ਸਾਰੀ ਰਾਤ, ਹਾਂਜੀ, ਤੇ ਸਾਡੇ ਦੋ ਬੱਚੇ ਇੰਗਲੈਂਡ ਤੋਂ ਆਏ ਆ, ਉਹਨਾਂ ਨੇ ਕੱਲ੍ਹ ਨੂੰ ਸ਼ਾਮ ਨੂੰ ਚਲੇ ਜਾਣਾ ਰਾਤ ਨੂੰ ਮਿਲ ਕੇ, ਹਾਂਜੀ। ਸੰਗਤ ਦੂਰੋਂ ਦੂਰੋਂ, ਫਰੀਦਾਬਾਦ ਤੋਂ ਵੀ ਸੰਗਤ ਦੂਰੋਂ ਦੂਰੋਂ, ਹਾਂਜੀ, ਬਹੁਤ ਰਾਜਸਥਾਨ ਸੰਗਤ ਮਾਲਕ ਦੀ ਕਿਰਪਾ ਨਾਲ ਬਹੁਤ ਆ, ਸਾਰੇ ਆਏ ਜੀ, ਹਾਂਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਜੈ ਮਈਆ ਭਗਵਾਨ ਜੀ ਦੀ। ਸਾਰੀ ਸਾਧ ਸੰਗਤ ਨੂੰ ਮਈਆ ਭਗਵਾਨ ਸਰਕਾਰ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ, punjab ਤੇ ਜ਼ਿਲ੍ਹਾ ਨਵਾਂ ਸ਼ਹਿਰ ਵੱਲੋਂ, ਸਾਰਿਆਂ ਵੱਲੋਂ ਮਈਆ ਭਗਵਾਨ ਦੇ ਮੇਲੇ ਦੀਆਂ ਸ਼ੰਭੂ ਭਾਜੀ ਨੂੰ, ਨਿੰਮੋ ਸਰਕਾਰ ਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਇਸ ਦਰਬਾਰ
ਸੰਗਤ ਨੂੰ ਪੂਰੀਆਂ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਆ ਪ੍ਰਬੰਧਕਾਂ ਵੱਲੋਂ ਜਿਹੜਾ ਇਹ ਸੇਵਾ ਦਾ ਸੰਗਤ ਲਈ ਮੇਲੇ ਵਿੱਚ ਦੇਖ ਰੇਖ ਕੀਤੀ ਜਾ ਰਹੀ ਹੈ।
ਸਲਾਮ ਹੈ,
ਬਹੁਤ ਅੱਛੇ ਢੰਗ ਦੇ ਨਾਲ ਇਹ ਦੇਖ ਰੇਖ ਕੀਤੀ ਜਾ ਰਹੀ ਹੈ। ਇੰਨੇ ਇਕੱਠ ਮੇਲੇ ਨੂੰ ਸੰਗਤ ਸਾਂਭ ਰਹੀ ਆ, ਸਹਿਯੋਗ ਬਹੁਤ ਜ਼ਿਆਦਾ ਆ ਸੇਵਾਦਾਰਾਂ ਦਾ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ the city news headlines ਵਾਲਿਆਂ ਦਾ, ਤਹਿ ਦਿਲੋਂ ਧੰਨਵਾਦ।
ਸਾਈਡ ਤੇ ਕਰ ਲਓ।